ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਦੀ ਨਵੀਂ ਵੀਡੀਓ ਵਿੱਚ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਬਹੁਤ ਮੈਸੇਜਸ ਆ ਰਹੇ ਸੀਗੇ ਕਿ ਵੀਡੀਓ ਨਹੀਂ ਆ ਰਹੀ ਮੈਮ, ਵੀਡੀਓ ਨਹੀਂ ਆ ਰਹੀ। ਵੀਡੀਓ ਇਸ ਲਈ ਨਹੀਂ ਆ ਰਹੀ ਸੀ ਕਿਉਂਕਿ ਸਾਡਾ ਜਿੱਥੋਂ ਕੋਰੀਅਰ ਸਾਡੇ ਜਾਂਦੇ ਆ ਜੀ, ਮਤਲਬ ਪੋਸਟ ਆਫਿਸ ਤੋਂ ਜਾਂਦੇ ਆ, ਤੇ ਉਹਨਾਂ ਦਾ ਸਿਸਟਮ ਜਿਹੜਾ ਅਪਡੇਟ ਹੋ ਰਿਹਾ ਸੀਗਾ, ਤੇ ਇਸ ਕਰਕੇ ਫਿਰ ਕੋਰੀਅਰ ਭੇਜਣ 'ਚ, ਤੁਹਾਡੇ ਤੱਕ ਪਹੁੰਚਾਉਣ ਤੱਕ ਥੋੜਾ ਜਿਹਾ ਮਤਲਬ ਐਕਸਟਰਾ ਟਾਈਮ ਲੱਗ ਜਾਣਾ ਸੀਗਾ। ਇਸ ਕਰਕੇ ਆਪਾਂ ਮਤਲਬ ਵੀਡੀਓ ਹੀ ਨਹੀਂ ਸ਼ੂਟ ਕੀਤੀ, ਤੇ ਦੂਸਰਾ ਰੱਖੜੀ ਕਰਕੇ ਸ਼ਾਪ ਤੇ ਵੀ ਰਸ਼ ਸੀਗਾ। ਇਸ ਕਰਕੇ ਸਾਨੂੰ ਟਾਈਮਿੰਗ ਵੀ ਕਹ ਲਓ ਕਿ ਸਾਡਾ ਐਡਜਸਟਮੈਂਟ ਨਹੀਂ ਹੋਈ ਫਿਰ ਵੀਡੀਓ ਦੀ ਵੀ। ਤੇ ਅੱਜ ਆਪਾਂ ਤੁਹਾਡੇ ਵਾਸਤੇ ਸੂਟ ਲੈ ਕੇ ਆਏ ਆ, ਆਫਰ ਦੇ ਵਿੱਚ ਸੂਟ ਦੇਵਾਂਗੇ। ਬਹੁਤ ਸੋਹਣੇ ਸੂਟ ਆ, ਦੋ ਹਜ਼ਾਰ ਪਲੱਸ ਵਾਲੇ ਸੂਟ ਆ, ਜਿਹੜੇ ਸਿਰਫ ਤੁਹਾਨੂੰ ਮਿਲਣਗੇ, ਸਿੰਗਲ ਰੇਟ ਵੀਡੀਓ ਬਣਾਉਂਗੀ, ਪੰਦਰਾਂ ਸੌ ਪੰਜਾਹ। ਬਿਊਟੀਫੁਲ ਆਰਟੀਕਲ ਆ, ਬਹੁਤ ਹੀ ਸੋਹਣੀ ਲੁੱਕ ਦੇ ਸੂਟ ਰਹਿਣ ਵਾਲੇ ਆ, ਪ੍ਰੀਮੀਅਮ ਕੁਆਲਿਟੀਆਂ ਰਹੂਗੀਆਂ। ਆ ਲਓ ਜੀ, ਪੈਟਰਨ ਵੀ ਬਹੁਤ ਸੋਹਣੇ ਆ ਔਰ ਕੇਸਰ ਕਰਾਚੀ ਬ੍ਰਾਂਡ ਦੇ ਸਾਰੇ ਸੂਟ ਰਹਿਣਗੇ। ਆ ਲਓ ਜੀ, ਫਰਸਟ ਆਰਟੀਕਲ ਸ਼ੁਰੂ ਕਰਦੀ ਆ ਮੈਂ। ਪਿਓਰ ਲੌਨ ਕਾਟਨ ਦੇ ਉੱਤੇ ਸੂਟ ਰਹੂਗਾ। ਕਲਰ ਬਹੁਤ ਸੋਹਣਾ, ਡਿਜ਼ਾਈਨ ਬਹੁਤ ਸੋਹਣਾ, ਪ੍ਰਿੰਟਿੰਗ ਦੇਖਿਓ ਕਿੰਨੀ ਸੋਹਣੀ ਰਹਿਣ ਵਾਲੀ ਆ ਇਹਨਾਂ ਦੀ। ਪ੍ਰਿੰਟ ਬਹੁਤ ਸੋਹਣੇ ਦੇ ਨਾਲ ਇਹ ਡਿਜ਼ਾਈਨ ਹੋਇਆ ਆ। ਨੀਚੇ ਇਹਨੂੰ ਕਹਿ ਲਓ ਕਿ ਇਸ ਤਰ੍ਹਾਂ ਘੇਰੇ ਨੂੰ ਡਿਜ਼ਾਈਨ ਕੀਤਾ ਹੋਇਆ ਆ, ਬਹੁਤ ਸੋਹਣਾ। ਇਹਦੇ ਉੱਤੇ ਨੀਚੇ ਔਰਗੈਂਜ਼ਾ ਦੀ ਪੈਚ ਦੇ ਨਾਲ ਇਹਦੀ ਡਿਜ਼ਾਈਨਿੰਗ ਕੀਤੀ ਆ। ਰਿਮੂਵ ਕਰਵਾ ਕੇ ਤੁਸੀਂ ਆਪਣੇ ਹਿਸਾਬ ਨਾਲ ਐਡਜਸਟ ਕਰ ਸਕਦੇ ਆ। ਲੈਂਥ ਇਹਦੀ ਰਹੂਗੀ ਘੱਟੋ ਘੱਟ ਪੰਜਾਹ ਪਲੱਸ, ਠੀਕ ਹੈ ਜੀ। ਜੇ ਮਤਲਬ ਇਹਦੇ ਤੇ ਗਲਾ ਗੁਲਾ ਕੁਝ ਨਹੀਂ ਬਣਿਆ, ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾਓ। ਔਰ ਪਿਓਰ ਰਿਓਨ ਕਾਟਨ ਦੀ ਅਪਰੋਕਸ ਤਿੰਨ ਮੀਟਰ ਬਾਟਮ ਰਹੂਗੀ, ਗ੍ਰੇ ਕਲਰ ਦੇ ਵਿੱਚ ਸੂਟ ਰਹੂਗਾ ਔਰ ਮਸਲੀਨ ਵਿਸਕੋਸ ਦਾ ਰਹਿਣ ਵਾਲਾ ਇਹਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਸੂਟ ਹੈ, ਮਤਲਬ ਪ੍ਰੀਮੀਅਮ ਕੁਆਲਿਟੀਆਂ ਨੇ। ਮੈਂ ਤੁਹਾਨੂੰ ਕਲਰ ਦਿਖਾਨੀ ਆ ਸਾਰੇ ਓਪਨ ਕਰਕੇ, ਕਿਉਂਕਿ ਬਹੁਤ ਸੋਹਣੇ ਸੂਟ ਨੇ ਔਰ ਸਾਰੇ ਤੁਹਾਨੂੰ ਆਫਰ ਦੇ ਵਿੱਚ ਜਾਊਗੇ। ਆ ਲਓ ਜੀ, ਅਗਲਾ ਰਹੂਗਾ ਜੀ ਬਲੂ ਗ੍ਰੇ ਟੋਨ। ਸਾਰਾ ਫਰੈਸ਼ ਅਰਾਈਵਲ ਆ, ਜਿੰਨਾ ਮਰਜ਼ੀ ਤੁਸੀਂ ਸਟਾਕ ਲੈ ਸਕਦੇ ਆ। ਆ ਲਓ ਜੀ, ਕੁਆਲਿਟੀ ਬਹੁਤ ਸੋਹਣੀ ਰਹਿਣ ਵਾਲੀ ਆ। ਡਿਜ਼ਾਈਨਿੰਗ ਦੇਖਿਓ ਕਿੰਨੀ ਸੋਹਣੀ। ਜਿੱਦਾਂ ਕਈ ਆਂਟੀਆਂ ਮੈਨੂੰ ਫੋਨ ਕਰਕੇ ਕਹਿੰਦੀਆਂ, ਬੇਟਾ ਸਾਡੇ ਮਤਲਬ ਦੇ ਵੀ ਸੂਟ ਲੈ ਕੇ ਆਇਆ ਕਰੋ। ਇਹ ਬਹੁਤ ਸੋਹਣੇ ਸੂਟ ਆ, ਮਤਲਬ ਹਰ ਏਜ ਵਾਲਾ ਇਹ ਸੂਟ ਰੈਡੀ ਕਰਵਾ ਸਕਦਾ, ਇਦਾਂ ਦੇ ਪੈਟਰਨ ਨੇ। ਆ ਲਓ ਜੀ, ਇਹ ਰਹੂਗੀ ਇਹਦੀ ਬਾਟਮ ਔਰ ਇਹ ਰਹੂਗਾ ਇਹਦਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਬਹੁਤ ਸੋਹਣਾ ਸੂਟ ਆ, ਮਤਲਬ ਹਰ ਏਜ ਦੇ ਹਿਸਾਬ ਨਾਲ ਆਪਾਂ ਸੋਚ ਕੇ ਸੂਟ ਲੈ ਕੇ ਆਈਦੀ ਆ ਕਿ ਹਰ ਇੱਕ ਦਾ ਸੂਟ ਰੈਡੀ ਹੋਵੇ। ਆ ਲਓ ਜੀ, ਨੈਕਸਟ ਤੁਹਾਨੂੰ ਡਿਜ਼ਾਈਨ ਦਿਖਾਣੀ ਇਹਦੇ ਵਿੱਚ ਹੀ, ਸੌਰੀ ਕਲਰ। ਸਟਾਕ ਬਹੁਤ ਆਈ ਗਿਆ ਜਾਈ ਗਿਆ, ਬਟ ਸਾਡੀ ਸਿਰਫ ਮਜਬੂਰੀ ਇਹੀ ਬਣ ਗਈ ਸੀਗੀ ਕਿਉਂਕਿ ਸਾਨੂੰ ਪਹਿਲਾਂ ਹੀ ਜਿੱਦਾਂ ਇੱਕ ਦੋ ਦਿਨ ਕਿਸੇ ਦਾ ਪਾਰਸਲ ਲੇਟ ਹੋ ਜਾਂਦਾ ਜੀ, ਬਹੁਤ ਗੱਲਾਂ ਸੁਣਾ ਦਿੰਦੇ ਆ ਕਿ ਬਾਈ ਪੈਸੇ ਲੈ ਲੈਂਦੇ ਆ ਤੇ ਸੂਟ ਦਿੰਦੇ ਨਹੀਂ ਹੈਗੇ। ਇਸ ਕਰਕੇ ਆਪਾਂ ਫਿਰ ਵੀਡੀਓ ਹੀ ਨਹੀਂ ਸ਼ੂਟ ਕੀਤਾ ਸੀਗਾ ਕਿ ਆਪਾਂ ਕਿਸੇ ਤੋਂ ਪੇਮੈਂਟ ਵੀ ਨਹੀਂ ਲੈਣੀ ਤੇ ਆਪਾਂ ਆਰਡਰ ਵੀ ਨਹੀਂ ਬੁਕਿੰਗ ਕਰਨੇ ਹੈਗੇ ਆਨਲਾਈਨ ਵਾਲਿਆਂ ਦੇ। ਆ ਲਓ ਜੀ, ਤੇ ਜੇ ਪਾਰਸਲ ਦੇ ਵਿੱਚ ਹੁਣ ਜਿੱਦਾਂ ਕਹਿ ਲਓ ਕਿ ਪ੍ਰੋਪਰਲੀ ਸਾਡਾ ਸ਼ੁਰੂ ਹੋ ਚੁੱਕਾ ਹੈਗਾ, ਤੇ ਤੁਸੀਂ ਜਿੱਦਾਂ ਮਰਜ਼ੀ ਮਤਲਬ ਕਿ ਆਰਡਰ ਕਰ ਸਕਦੇ ਆ, ਤੇ ਜਲਦੀ ਤੋਂ ਜਲਦੀ ਤੁਹਾਡਾ ਪਾਰਸਲ ਆਪਾਂ ਵੀ ਪਹੁੰਚਾਉਣ ਦੀ ਰਿਸਪੌਂਸਿਬਿਲਟੀ ਲੈਂਦੇ ਆ ਜੀ। ਆ ਲਓ ਜੀ, ਬਹੁਤ ਸੋਹਣਾ ਸੂਟ ਆ। ਸੇਮ ਇਹਦਾ ਵੀ ਪੈਟਰਨ, ਇਕਵੰਜਾ ਇੰਚ ਪਲੱਸ ਲੈਂਥਾਂ ਨੇ ਇਹ ਵਾਲੀਆਂ ਔਰ ਘੇਰਾ ਇਹਦਾ ਇਸ ਤਰ੍ਹਾਂ ਬਣਿਆ ਹੋਇਆ ਹੈ ਬਹੁਤ ਸੋਹਣੀ ਲੁੱਕ ਦੇ ਵਿੱਚ। ਤੇ ਅਗਲਾ ਤੁਹਾਨੂੰ ਇਹਦੇ ਵਿੱਚ ਮੈਂ ਦਿਖਾਨੀ ਆ, ਸੌਰੀ, ਇਹ ਵਾਲੇ ਇੱਥੇ ਹੀ ਖਤਮ, ਤੇ ਅਗਲਾ ਡਿਜ਼ਾਈਨ ਦਿਖਾਨੀ ਆ।
ਡਿਜ਼ਾਈਨਿੰਗ ਬਹੁਤ ਸੋਹਣੀ ਰਹਿਣ ਵਾਲੀ ਇਹਦੀ ਵੀ। ਆ ਲਓ ਜੀ, ਲੇਸਸ ਦੇ ਨਾਲ ਕਾਫੀ ਮੰਗ ਰਹੇ ਸੀ ਸੂਟ ਕਿ ਲੇਸਾਂ ਦੇ ਨਾਲ ਡਿਜ਼ਾਈਨ ਕੀਤਾ ਹੋਇਆ ਪਿਓਰ ਜਾਮ ਦਾ ਸੂਟ ਰਹੂਗਾ। ਬਹੁਤ ਸੋਹਣਾ ਸਿੰਪਲ ਸੋਬਰ ਜਿਹਾ ਡਿਜ਼ਾਈਨਰ ਸੂਟ ਆ ਔਰ ਇਹਦੇ ਵਿੱਚ ਕੁਝ ਨਹੀਂ ਬਣਿਆ ਹੋਇਆ ਬਾਹਾਂ ਬੂਹਾਂ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ, ਠੀਕ ਹੈ ਜੀ। ਹਰੇਕ ਦੇ ਹਿਸਾਬ ਨਾਲ ਰੈਡੀ ਹੋ ਜਾਏਗਾ ਸੂਟ। ਲੈਂਥ ਵਿਡਥ ਵਾਧੂ ਆ। ਇਹ ਸਟਿਚ ਕੀਤੀਆਂ ਹੋਈਆਂ ਲੇਸਾਂ ਉੱਤੇ ਤੁਸੀਂ ਰਿਮੂਵ ਕਰਵਾ ਕੇ ਆਪਣੇ ਹਿਸਾਬ ਨਾਲ ਐਡਜਸਟ ਕਰਾ ਸਕਦੇ ਆ। ਆ ਲਓ ਜੀ, ਹਲਕਾ ਜਿਹਾ ਪਰਪਲ ਕਲਰ ਰਹੂਗਾ ਇਹ ਵਾਲਾ ਤੇ ਨਾਲ ਰਹੂਗਾ ਪਿਓਰ ਬੈਂਬਰ ਦਾ ਦੁਪੱਟਾ। ਸੇਮ ਪ੍ਰਾਈਸ ਵਿੱਚ ਸੂਟ ਰਹਿਣਗੇ। ਆ ਲਓ ਜੀ, ਸੇਮ ਪ੍ਰਾਈਸ ਰਹੂਗਾ। ਬਹੁਤ ਸੋਹਣਾ ਸੂਟ ਹੈ। ਇਹਦੇ ਵਿੱਚ ਮੈਂ ਤੁਹਾਨੂੰ ਕਲਰ ਚਾਰਟ ਦਿਖਾਣੀ ਆ ਕਿਉਂਕਿ ਅੱਜ ਆਪਾਂ ਵੀਡੀਓ ਬਣਾਣੀ ਆ ਛੋਟੀ, ਪਰ ਸੂਟ ਤੁਹਾਨੂੰ ਦੇ ਦੇਣੇ ਜ਼ਿਆਦੇ। ਇੱਕ ਰਹੂਗਾ ਇਹਦੇ ਵਿੱਚ ਗ੍ਰੀਨ ਕਲਰ। ਜਿਹਨੂੰ ਜਿਹੜਾ ਪਸੰਦ ਹੋਇਆ ਤੁਸੀਂ ਬੁੱਕ ਕਰ ਲਿਓ, ਕਿਉਂਕਿ ਮੇਰੇ ਕੋਲ ਦੋ ਕਲਰ ਦਾ ਹੀ ਚਾਰਟ ਹੈ ਇਹਦੇ ਵਿੱਚ। ਸੂਟ ਜਿੰਨੇ ਮਰਜ਼ੀ ਤੁਸੀਂ ਬੁੱਕ ਕਰ ਸਕਦੇ ਆ, ਠੀਕ ਹੈ ਜੀ। ਅਗਲਾ ਤੁਹਾਨੂੰ ਡਿਜ਼ਾਈਨ ਦਿਖਾਣੀ ਆ। ਡਿਜ਼ਾਈਨਿੰਗ ਬਹੁਤ ਸੋਹਣੀ ਇਹ ਵੀ ਇਹ ਵੀ ਤੁਹਾਨੂੰ ਸੇਮ ਪ੍ਰਾਈਸ ਵਿੱਚ ਹੀ ਜਾਊਗਾ ਜੀ। ਆ ਲਓ ਜੀ, ਪੈਟਰਨ ਬਹੁਤ ਸੋਹਣਾ ਮਹਿਰੂਨ ਕਲਰ ਦਾ ਰਹੂਗਾ। ਕਲਰ ਮਤਲਬ ਥੋੜਾ ਜਿਹਾ ਲਾਈਟ ਹੈ ਮਹਿਰੂਨ ਸ਼ੇਡ ਦੇ ਵਿੱਚ। ਪੈਟਰਨ ਦੇਖਿਓ ਕਿੰਨਾ ਸੋਹਣਾ, ਘੇਰਾ ਦੇਖਿਓ ਕਿੰਨਾ ਪਿਆਰਾ ਬਣਿਆ ਹੋਇਆ ਆ। ਐਡਜਸਟੇਬਲ ਆ, ਕੋਈ ਗਲਾ ਨਹੀਂ ਬਣਿਆ ਹੋਇਆ, ਜਿੱਦਾਂ ਮਰਜ਼ੀ ਇਹਨੂੰ ਰੈਡੀ ਕਰਵਾਓ। ਬਾਹਾਂ ਦਾ ਪੈਟਰਨ ਅਲੱਗ ਤੋਂ ਰਹਿਣ ਵਾਲਾ ਹੈ ਇਹਦਾ। ਪਿਓਰ ਜਾਮ ਕਾਟਨ ਰਹਿਣ ਵਾਲਾ ਹੈ ਤੇ ਬੈਕ ਦੀ ਪ੍ਰਿੰਟ ਇਹਦੀ ਇਸ ਤਰ੍ਹਾਂ ਰਹੂਗੀ। ਤੁਸੀਂ ਜਿੱਦਾਂ ਮਰਜ਼ੀ ਇਹਨੂੰ ਵੀ ਰੈਡੀ ਕਰਵਾ ਸਕਦੇ ਆ। ਔਰ ਇਹਦੇ ਵਿੱਚ ਜਿਹੜਾ ਦੁਪੱਟਾ ਰਹੂਗਾ ਪਿਓਰ ਮਸਲੀਨ ਵਿਸਕੋਸ ਦਾ। ਆ ਲਓ ਜੀ, ਔਰ ਇਹ ਰਹੂਗੀ ਇਹਦੀ ਰਿਓਨ ਕਾਟਨ ਦੀ ਅਪਰੋਕਸ ਤਿੰਨ ਮੀਟਰ ਬਾਟਮ ਹੋਊਗੀ। ਘੱਟ ਨਹੀਂ ਕੱਪੜਾ ਹੁੰਦਾ ਹੈਗਾ, ਜਿੰਨੇ ਵੀ ਸਾਡੇ ਕੋਲ ਸੂਟ ਅਵੇਲੇਬਲ ਹੁੰਦੇ ਨੇ ਜੀ। ਆ ਲਓ ਜੀ, ਤੁਹਾਨੂੰ ਇੱਕ ਵਾਰੀ ਲੁੱਕ ਦਿਖਾਨੀ ਆ। ਆ ਲਓ, ਬਹੁਤ ਸੋਹਣਾ ਸੂਟ ਹੈ। ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹੇ ਸੂਟ ਰਹਿਣ ਵਾਲੇ ਆ। ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵੀਅਰ ਕਰੋ, ਗਿਫਟ ਕਰੋ। ਇਸ ਤੋਂ ਇਲਾਵਾ ਜੇ ਤੁਸੀਂ ਫੈਂਸੀ ਸੂਟ ਚਾਹੁੰਦੇ ਆ ਵਿਆਹ ਸ਼ਾਦੀਆਂ ਵਾਸਤੇ, ਪਾਰਟੀ ਵਾਸਤੇ, ਐਵਰੀ ਟਾਈਪ ਦੀ ਕਹ ਲਓ ਕਿ ਸਾਡੇ ਕੋਲ ਕਲੈਕਸ਼ਨ ਅਵੇਲੇਬਲ ਹੁੰਦੀ ਆ। ਤੁਸੀਂ ਵਿਜ਼ਿਟ ਕਰਨ ਤੇ ਜਿੰਨੀ ਮਰਜ਼ੀ ਮਤਲਬ ਕਹਿ ਲਓ ਕਿ ਬੁੱਕ ਕਰ ਸਕਦੇ ਆ, ਕਿਉਂਕਿ ਹਜੇ ਸੀਜ਼ਨ ਹੈਗਾ ਗਰਮੀ ਦਾ ਹੀ, ਇਸ ਕਰਕੇ ਆਪਾਂ ਥੋੜਾ ਜਿਹਾ ਰੁਕੇ ਆ ਵੀ ਆਪਾਂ ਥੋੜਾ ਅੱਗੇ ਰੁਕ ਕੇ ਹੀ ਵੀਡੀਓ ਸ਼ੂਟ ਕਰਾਂਗੇ। ਆ ਦੇਖੋ ਜੀ, ਲੁੱਕ ਦੇਖ ਲਓ ਕਿੰਨੀ ਸੋਹਣੀ ਇਹਦੀ ਵੀ, ਕਿਉਂਕਿ ਸਟਾਕ ਸਾਡੇ ਕੋਲ ਵੈਸੇ ਅਵੇਲੇਬਲ ਹੁੰਦਾ ਆ। ਜਿਹੜੇ ਵਿਜ਼ਿਟ ਕਰਕੇ ਸੂਟ ਲੈਂਦੇ ਹੈਗੇ ਆ, ਉਹਨਾਂ ਵਾਸਤੇ ਕਾਫੀ ਸਾਡੇ ਕੋਲ ਕੁਆਂਟੀਟੀ ਵਿੱਚ ਮਾਲ ਇਹਦੇ ਵਿੱਚ ਵੀ ਅਵੇਲੇਬਲ ਹੁੰਦਾ ਜੀ, ਫੈਂਸੀ ਸੂਟਾਂ ਵਿੱਚ ਵੀ। ਆ ਲਓ ਜੀ, ਦੁਪੱਟਾ ਦੇਖਿਓ ਪਿਓਰ ਮਸਲੀਨ ਵਿਸਕੋਸ ਦਾ, ਬਹੁਤ ਸੋਹਣਾ ਕਲਰ ਆ, ਸਿੰਪਲ ਸੋਬਰ ਤੇ ਡਿਜ਼ਾਈਨਰ ਜਿਹਾ। ਔਰ ਇਹ ਰਹੂਗੀ ਇਹਦੀ ਬਾਟਮ। ਹਰ ਇੱਕ ਏਜ ਵਾਲਾ ਸੂਟ ਇਹ ਰੈਡੀ ਕਰਵਾ ਸਕਦਾ, ਇਦਾਂ ਦੇ ਸ਼ੇਡ ਨੇ। ਅਗਲਾ ਤੁਹਾਨੂੰ ਸੂਟ ਦਿਖਾਨੀ ਆ। ਆ ਲਓ ਜੀ, ਅਗਲਾ ਰਹੂਗਾ ਗੋਲਡਨ ਦੇ ਨਾਲ ਬਲੂ ਕਲਰ ਦਾ ਕੰਬੀਨੇਸ਼ਨ ਰਹਿਣ ਵਾਲਾ ਆ। ਲੁੱਕ ਦਿਖਾਣੀ ਤੁਹਾਨੂੰ ਇਹਦੀ ਵੀ। ਘੇਰੇ ਕਾਫੀ ਵੱਡੇ ਨੇ। ਆ ਲਓ ਜੀ, ਮਤਲਬ ਬੱਤੀ ਦੇ ਲਾਗੇ ਘੇਰੇ ਨੇ ਤੇ ਜਿਨ੍ਹਾਂ ਦਾ ਬੱਤੀ ਦੇ ਅੰਦਰ ਘੇਰਾ ਬਣ ਜਾਂਦਾ, ਉਹ ਸੂਟ ਬਾਏ ਕਰ ਸਕਦੇ ਆ। ਔਰ ਲੈਂਥ ਵਿਡਥ ਫੁੱਲ ਹੈ ਇਹਨਾਂ ਦੀ, ਕੋਈ ਦਿੱਕਤ ਨਹੀਂ ਹੈਗੀ ਕਿਸੇ ਦੀ ਵੀ ਇਹਦੇ ਵਿੱਚ, ਜਿਵੇਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾਓ। ਔਰ ਇਹਦੇ ਵਿੱਚ ਵੀ ਰਹੂਗਾ ਮਸਲੀਨ ਵਿਸਕੋਸ ਦਾ ਦੁਪੱਟਾ। ਆ ਲਓ ਜੀ, ਔਰ ਇਹ ਰਹੂਗਾ ਇਹਦਾ ਰਿਓਨ ਕਾਟਨ ਦਾ ਬਾਟਮ। ਸੇਮ ਪ੍ਰਾਈਸ ਵਿੱਚ ਇਹ ਵੀ ਸੂਟ ਜਾਊਗਾ। ਅਗਲਾ ਡਿਜ਼ਾਈਨ ਤੁਹਾਨੂੰ ਦਿਖਾਨੀ ਆ। ਸਾਰਾ ਪ੍ਰੀਮੀਅਮ ਕਲੈਕਸ਼ਨ ਆ, ਦੋ ਹਜ਼ਾਰ ਪਲੱਸ ਵਾਲੇ ਆਰਟੀਕਲ ਆ ਇਹ ਵਾਲੇ, ਜਿਹੜੇ ਤੁਹਾਨੂੰ ਸਾਡੇ ਕੋਲ ਕਹਿ ਲਓ ਕਿ ਹੁਣ ਵੀਡੀਓ ਨਹੀਂ ਪਾ ਹੋਈ, ਇਸ ਕਰਕੇ ਆਪਾਂ ਵੀ ਤੁਹਾਨੂੰ ਕੁਛ ਨਾ ਕੁਛ ਤਾਂ ਮਤਲਬ ਆਫਰ ਵਿੱਚ ਪ੍ਰੋਵਾਈਡ ਕਰਵਾਵਾਂਗੇ ਹੀ। ਆ ਲਓ ਜੀ, ਸ਼ਿਪਿੰਗ ਫ੍ਰੀ ਰਹੂਗੀ ਪੈਨ ਇੰਡੀਆ। ਇੰਡੀਆ 'ਚ ਤੁਸੀਂ ਜਿੱਥੇ ਵੀ ਬੈਠੇ ਆ, ਤੁਹਾਡੇ ਤੱਕ ਕਹਿ ਲਓ ਕਿ ਪਾਰਸਲ ਪਹੁੰਚਾਉਣ ਦੀ ਰਿਸਪੌਂਸਿਬਿਲਟੀ ਸਾਡੀ ਰਹੂਗੀ। ਆ ਲਓ ਜੀ, ਡਬਲ ਸ਼ੇਡਡ ਸੂਟ ਹੈ, ਸਾਰਾ ਫਰੈਸ਼ ਅਰਾਈਵਲ ਤੁਹਾਡੇ ਸਾਹਮਣੇ ਹੀ ਖੁੱਲ ਰਿਹਾ ਹੈਗਾ, ਕੋਈ ਪੁਰਾਣਾ ਮਾਲ ਨਹੀਂ ਹੈਗਾ। ਲੁੱਕ ਦੇਖ ਲਓ ਕਿੰਨੀ ਸੋਹਣੀ ਇਹਦੀ ਵੀ। ਆ ਲਓ ਜੀ, ਇਹ ਵਾਲਾ ਫਲਾਵਰ ਜਿਹੜਾ ਉੱਪਰ ਗਲੇ ਤੇ ਰਹਿਣ ਵਾਲਾ ਹੈ, ਜੇ ਤੁਹਾਡੀ ਹਾਈਟ ਛੋਟੀ ਆ ਤਾਂ ਐਡਜਸਟੇਬਲ ਹੋ ਜਾਏਗਾ, ਇਹ ਵਾਲਾ ਨਿਕਲ ਜਾਏਗਾ। ਔਰ ਇਸ ਤਰ੍ਹਾਂ ਰਹੂਗਾ ਇਹਦਾ ਨੀਚੇ ਘੇਰਾ। ਘੇਰੇ ਦੇ ਉੱਤੇ ਤੁਹਾਨੂੰ ਮੈਂ ਕੰਮ ਦਿਖਾਨੀ ਆ, ਪੂਰਾ ਹੈਂਡ ਵਰਕ ਦੇ ਨਾਲ ਇਹਨੂੰ ਮਤਲਬ ਰੈਡੀ ਕੀਤਾ ਹੋਇਆ ਆ ਪੂਰਾ। ਇਹ ਵਾਲਾ ਰਹੂਗਾ ਹੈਂਡ ਵਰਕ ਇਹਦੇ ਉੱਤੇ। ਬਹੁਤ ਸੋਹਣਾ ਫੈਬਰਿਕ ਹੈ, ਪਿਓਰ ਜਾਮ ਕਾਟਨ ਦਾ ਰਹੂਗਾ। ਇਸ ਤਰ੍ਹਾਂ ਇਹਦੇ ਜਿਹੜੇ ਲੀਵਸ ਹੈਗੇ ਆ, ਉਹਨੂੰ ਵੀ ਡਿਜ਼ਾਈਨ ਕੀਤਾ ਹੋਇਆ ਥ੍ਰੈਡ ਵਰਕ ਦੇ ਨਾਲ। ਬਹੁਤ ਸੋਹਣਾ ਬਣਨ ਤੋਂ ਬਾਅਦ ਰਹਿਣ ਵਾਲਾ ਔਰ ਵਿਦਆਊਟ ਲਾਈਨਿੰਗ ਸੂਟ ਆ, ਕਿਸੇ ਸੂਟ ਨੂੰ ਵੀ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ, ਜਿੰਨੇ ਵੀ ਮੈਂ ਤੁਹਾਨੂੰ ਆਰਟੀਕਲ ਦਿਖਾਨੀ ਆ। ਔਰ ਇਹ ਰਹੂਗਾ ਇਹਦਾ double shaded pure muslin viscose ਦਾ ਰਹੂਗਾ ਦੁਪੱਟਾ ਔਰ ਇਹ ਰਹੂਗੀ ਇਹਦੀ ਰਿਓਨ ਕਾਟਨ ਦੀ ਬੈਸਟ ਕੁਆਲਿਟੀ ਦੀ ਰਹੂਗੀ ਬਾਟਮ। ਤੇ ਜਿਵੇਂ ਮਰਜ਼ੀ ਤੁਸੀਂ ਸੂਟ ਬੁੱਕ ਕਰੋ ਜੀ। ਆ ਲਓ ਜੀ, ਤੇ ਅਗਲਾ ਮੈਂ ਤੁਹਾਨੂੰ ਇਹਦੇ ਵਿੱਚ ਕਲਰ ਦਿਖਾਨੀ ਆ। ਕਲਰ ਸਾਰੇ ਹੀ ਬਹੁਤ ਸੋਹਣੇ ਰਹਿਣ ਵਾਲੇ ਆ। ਲਓ ਗ੍ਰੇ ਕਲਰ। ਆ ਲਓ ਜੀ, ਸਾਰੇ ਇੱਕ ਤੋਂ ਇੱਕ ਸ਼ੇਡ ਨੇ, ਸੁਪਰ ਕਲੈਕਸ਼ਨ ਰਹਿਣ ਵਾਲੀ। ਆ ਲਓ ਜੀ, ਲੈਂਥ ਵਿਡਥ ਇਹਦੀ ਵੀ ਬਹੁਤ ਆ, ਇਕਵੰਜਾ ਇੰਚ ਦੇ ਲਾਗੇ ਕਿ ਇਹਨਾਂ ਦੇ ਵੀ ਕਹਿ ਲਓ ਕਿ ਲੈਂਥਾਂ ਨੇ, ਜਿੱਦਾਂ ਮਰਜ਼ੀ ਤੁਸੀਂ ਇਹਨਾਂ ਨੂੰ ਵੀ ਰੈਡੀ ਕਰਵਾਓ। ਆ ਲਓ ਜੀ, ਪੈਟਰਨ ਬਹੁਤ ਸੋਹਣਾ ਇਹਦੇ ਵੀ, ਜਸਟ ਘੇਰੇ ਦੇ ਉੱਤੇ ਕੰਮ ਰਹਿਣ ਵਾਲਾ, ਇਹਦੇ ਵੀ ਪੂਰਾ ਹੈਂਡ ਵਰਕ ਨਾਲ ਹਾਈਲਾਈਟ ਕੀਤਾ ਹੋਇਆ। ਔਰ ਇਹ ਰਹੂਗਾ ਇਹਦਾ ਬਾਟਮ ਔਰ ਇਹ ਰਹਿਣ ਵਾਲਾ ਇਹਦਾ ਦੁਪੱਟਾ। ਆ ਲਓ ਜੀ, ਜਿਹਨੂੰ ਜਿਹੜਾ ਪਸੰਦ ਆ ਰਿਹਾ ਹੈਗਾ ਆ, ਆਪਣਾ ਬੁੱਕ ਕਰਦੇ ਜਾਇਓ ਜੀ। ਤੇ ਅਗਲਾ ਤੁਹਾਨੂੰ ਡਿਜ਼ਾਈਨ ਦਿਖਾਨੀ ਆ, ਸੌਰੀ, ਅਗਲਾ ਕਲਰ। ਇਹਦੇ ਵਿੱਚ ਹੀ ਸਾਰੇ ਪੀਸ ਓਪਨ ਕਰਕੇ ਦਿਖਾਉਣ ਦਾ ਮਤਲਬ ਇਹ ਹੈਗਾ ਕਿ ਕਈ ਵਾਰੀ ਕਲਰ ਸਮਝ ਨਹੀਂ ਆਉਂਦੇ ਹੈਗੇ, ਇਸ ਕਰਕੇ ਸਾਰੇ ਸੂਟ ਹੀ ਅੱਜ ਓਪਨ ਕਰਕੇ ਦਿਖਾਉਂਗੀ ਮੈਂ ਤੁਹਾਨੂੰ। ਆ ਲਓ ਜੀ, ਇਹਦੇ ਵਿੱਚ ਹੀ ਗ੍ਰੇ ਬਲੂ ਕਲਰ ਹੋਊਗਾ, ਬਹੁਤ ਸੋਹਣਾ ਸ਼ੇਡ ਹੈ ਇਹ ਵੀ। ਇਹਨੂੰ ਵੀ ਉੱਪਰ ਜਿੱਦਾਂ ਕਹਿ ਲਓ ਕਿ ਉੱਪਰ ਵਾਲਾ ਜਿਹੜਾ ਗਲੇ ਦਾ ਫਲਾਵਰ ਹੈ, ਹੈਂਡ ਵਰਕ ਦੇ ਨਾਲ ਇਹਨੂੰ ਡਿਜ਼ਾਈਨ ਕੀਤਾ ਹੋਇਆ ਆ। ਔਰ ਨੀਚੇ ਜਿਹੜਾ ਘੇਰਾ ਆ, ਇਹਦਾ ਬੈਕ ਵੀ ਪ੍ਰਿੰਟ ਸੇਮ ਰਹਿਣ ਵਾਲੀ ਆ। ਘੇਰਾ ਇਸ ਤਰ੍ਹਾਂ ਰਹਿਣ ਵਾਲਾ, ਘੇਰਾ ਇਹਦਾ ਵੀ ਬੱਤੀ ਦੇ ਅੰਡਰ ਅੰਡਰ ਜਿਨ੍ਹਾਂ ਦਾ ਘੇਰਾ ਆ, ਉਹ ਰੈਡੀ ਹੋ ਜਾਏਗਾ ਜੀ। ਔਰ ਇਹ ਵੀ ਬਹੁਤ ਸੋਹਣੀ ਲੁੱਕ ਹੈ ਇਹਦੀ ਵੀ। ਔਰ ਇਹ ਰਹੂਗਾ ਇਹਦਾ ਬਾਟਮ। ਕਲਰ ਵੀ ਬਹੁਤ ਸੋਹਣਾ, ਕੰਬੀਨੇਸ਼ਨ ਦੁਪੱਟਿਆਂ ਦੇ ਕੰਬੀਨੇਸ਼ਨ ਬਹੁਤ ਸੋਹਣੇ ਰਹਿਣ ਵਾਲੇ ਆ। ਆ ਲਓ ਜੀ, ਇਹ ਰਹੂਗਾ ਇਹਦਾ ਦੁਪੱਟਾ। ਜਿਹਨੂੰ ਵੀ ਪਸੰਦ ਹੋਇਆ, ਫਟਾਫਟ ਬੁੱਕ ਕਰ ਲਿਓ। ਪ੍ਰਾਈਸ ਰਹਿਣ ਵਾਲਾ ਇਹਨਾਂ ਦਾ ਸੇਮ, ਜਿਹੜਾ ਮੈਂ ਤੁਹਾਨੂੰ ਪਹਿਲਾਂ ਸਟਾਰਟਅਪ ਵਿੱਚ ਬੋਲਿਆ ਹੈਗਾ ਜੀ। ਆ ਲਓ ਜੀ, ਔਰ ਇਹ ਰਹੂਗਾ ਜੀ ਨੈਕਸਟ ਕਲਰ। ਸਾਰੇ ਕਲਰ ਇੱਕ ਤੋਂ ਇੱਕ। ਆ ਲਓ ਜੀ, ਬਹੁਤ ਸੋਹਣਾ ਗ੍ਰੀਨ ਕਲਰ ਆ, ਸੌਰੀ, ਕਲਰ ਹੀ ਬਹੁਤ ਡਿਫਰੈਂਟ ਆ ਰਿਹਾ। ਇਹ ਵਾਲਾ ਗ੍ਰੀਨ ਕਲਰ ਰਹੂਗਾ, ਪੈਰਟ ਗ੍ਰੀਨ ਕਲਰ ਰਹੂਗਾ। ਵੀਡੀਓ ਵਿੱਚ ਬਿਲਕੁਲ ਹੀ ਡਿਫਰੈਂਟ ਆ ਰਿਹਾ, ਗ੍ਰੇ ਕਲਰ ਆ ਰਿਹਾ ਹੈਗਾ, ਬਟ ਇਹ ਗ੍ਰੀਨ ਕਲਰ ਆ। ਆਹ ਵਾਲਾ ਦੇਖਿਓ, ਇਸ ਤਰ੍ਹਾਂ ਦੂਰੋਂ ਦਿਖਾਈ ਦੇ ਰਿਹਾ, ਗ੍ਰੀਨ ਕਲਰ ਰਹਿਣ ਵਾਲਾ ਆ। ਬਹੁਤ ਸੋਹਣੀ ਲੁੱਕ ਦੇ ਵਿੱਚ ਸੂਟ ਹੈ ਇਹ ਵਾਲਾ। ਔਰ ਇਹ ਰਹੂਗਾ ਇਹਦਾ ਦੁਪੱਟਾ।
ਆ ਲਓ ਜੀ, ਦੁਪੱਟਾ ਵੀ ਬਹੁਤ ਸੋਹਣੀ ਲੁੱਕ ਦਾ ਰਹਿਣ ਵਾਲਾ ਇਹਦਾ। ਤੇ ਫਟਾਫਟ ਬੁੱਕ ਕਰਦੇ ਜਾਇਓ ਜਿਹਨੂੰ ਜਿਹੜਾ ਪਸੰਦ ਆ ਰਿਹਾ ਆ। ਤੇ ਵੀਡੀਓ ਹੁਣ ਰੈਗੂਲਰ ਆਊਗੀਆਂ, ਕਿਉਂਕਿ ਸਾਨੂੰ ਮੇਨ ਜਿਹੜੀ ਤੁਹਾਨੂੰ ਦੱਸ ਦਿੱਤੀ ਹੈਗੀ ਦਿੱਕਤ ਵੀ ਪਾਰਸਲ ਦੀ ਆ ਰਹੀ ਸੀਗੀ। ਪਾਰਸਲ, ਕਿਉਂਕਿ ਜੇ ਹੁਣ ਵੀਡੀਓ ਪਾ ਰਹੇ ਹੈਗੇ ਤਾਂ ਪਾਰਸਲ ਤਾਂ ਭੇਜਣੇ ਹੀ ਪੈਣੇ ਹੈਗੇ ਆ ਜੀ। ਆ ਲਓ ਜੀ, ਤੇ ਹੁਣ ਇਹਦੇ ਨਾਲ ਹੀ ਆਪਾਂ ਕਰਦੇ ਹਾਂ ਵੀਡੀਓ ਨੂੰ ਐਂਡ। ਉਮੀਦ ਕਰਦੇ ਹਾਂ ਕਿ ਸੂਟ ਤੁਹਾਨੂੰ ਚੰਗੇ ਲੱਗੇ ਹੋਣਗੇ। ਚੰਗੇ ਲੱਗੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ। ਔਰ ਜਿਹੜਾ ਵੀ ਆਪਾਂ ਇੱਕ ਹੁਣ ਅੱਗੇ ਸ਼ੁਰੂ ਕਰਨ ਜਾ ਰਹੇ ਹਾਂ, ਜਿਹੜਾ ਵੀ ਸਾਡੀ ਵੀਡੀਓ ਨੂੰ ਆਪਣੀ ਸਟੇਟਸ ਤੇ ਲਗਾ ਕੇ ਸਾਨੂੰ ਸਕਰੀਨਸ਼ਾਟ ਭੇਜਦਾ ਆ, ਵੀਡੀਓ ਲਾਈਕ, ਕਮੈਂਟ, ਸ਼ੇਅਰ ਕੀਤੀ ਹੋਣੀ ਜ਼ਰੂਰੀ ਆ, ਠੀਕ ਹੈ ਜੀ। ਤੇ ਆਪਾਂ ਹੁਣ ਐਂਡ ਦੇ ਵਿੱਚ ਮੰਥ ਦੇ ਆਪਾਂ ਕੱਢਿਆ ਕਰਾਂਗੇ ਗਿਫਟ ਕੁਛ ਨਾ ਕੁਛ, ਠੀਕ ਹੈ ਜੀ। ਚਾਹੇ ਤੁਸੀਂ ਸੂਟ ਲਿਆ ਆ, ਚਾਹੇ ਨਹੀਂ ਲਿਆ, ਆਪਾਂ ਸਭ ਲਈ ਕੁਛ ਨਾ ਕੁਛ ਗਿਫਟ ਜ਼ਰੂਰ ਦਿਆ ਕਰਾਂਗੇ, ਠੀਕ ਹੈ ਜੀ। ਤੇ ਵੀਡੀਓ ਨੂੰ ਕਰਦੇ ਆ ਐਂਡ। Thank you.